ਹਰ ਕੋਈ ਗ੍ਰੰਥ ਦੇ ਅਰਥਾਂ ਸਮੇਤ ਤੁਸੀਂ ਕੋਈ ਵੀ ਗ੍ਰੰਥ ਪੜ੍ਹ ਸਕਦੇ ਹੋ ਆਪ ਸਿੱਧਾ, ਤੇ ਉਹਦੀ ਆਥੈਂਟਿਸਿਟੀ ਕਿ ਉਹ ਬਿਲਕੁਲ ਪ੍ਰਮਾਣਿਕ ਹੈ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਜੇ ਉਦੋਂ ਬਾਅਦ ਵੀ ਤੁਸੀਂ ਤੀਜਾ ਪਾਈ ਬੈਠੇ ਹੋ, ਉਹਨਾਂ ਨੂੰ ਪਤਾ ਵੀ ਇਹ ਬੰਦਾ ਮਿਹਨਤੀ ਨਹੀਂ ਹੈ। ਜਿਹੜਾ ਮਿਹਨਤੀ ਨਹੀਂ ਹੈ ਉਹਨੂੰ ਮੈਂ ਵਰਤ ਲਊ, ਕਿਉਂਕਿ ਇਹਨੇ ਘਰ ਜਾ ਕੇ ਮੇਰੇ ਜੋ ਮੈਂ ਕਹਿਤਾ ਇਹਨੇ ਕ੍ਰਾਸ ਚੈੱਕ ਨਹੀਂ ਕਰਨਾ। ਹੌਲੀ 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 ਉਹ ਸਾਰਾ ਟੈਕਸਟ ਤੁਹਾਡਾ ਝੂਠ 'ਚ ਤਬਦੀਲ ਕਰ ਦਿੱਤਾ ਜਾਂਦਾ। ਧਰਮ ਹੈ ਜਿਹੜਾ, ਧਰਮ ਦਾ ਇੱਕ ਪੱਖ ਹਮੇਸ਼ਾ ਸੱਤਾ ਦੇ ਨਾਲ ਮਿਲ ਕੇ ਚੱਲਿਆ, ਉਹੀ ਇੰਸਟੀਟਿਊਸ਼ਨਲ ਹੈ। ਭਗਤ ਕਬੀਰ ਹੋਰਾਂ ਦੀ ਤਾਂ ਕਿਤੇ ਨਹੀਂ, ਬਾਬਾ ਫਰੀਦ ਦੀ ਕਿਤੇ ਸਾਂਝ ਨਹੀਂ, ਗੁਰੂ ਨਾਨਕ ਦੀ ਕਿਤੇ ਸਟੇਟ ਨਾਲ ਸਾਂਝ ਨਹੀਂ ਹੈ, ਉਹ ਮਸਤ ਅਲੱਗ ਚੀਜ਼ ਹੈ। ਜਦੋਂ ਕਿਸੇ ਨੇ ਪੁਜਾਰੀ ਹੈ ਜਿਹੜਾ, ਪੁਜਾਰੀ ਵਿੱਚ ਬੈਠਾ ਹੋਊ ਰਾਜੇ ਦੇ ਨਾਲ, ਪੁਜਾਰੀ ਰਾਜੇ ਦੇ ਨਾਲ ਬੈਠੂਗਾ, ਪੈਗੰਬਰ ਨਹੀਂ ਬੈਠੂਗਾ। ਪੈਗੰਬਰ ਦੇ ਨਾਂ ਦੇ ਉੱਤੇ ਇੱਕ ਸਿੱਕਾ ਚੱਲਦਾ। ਫਿਰ ਅੱਗੇ ਜਿਹੜੇ ਵੀ ਪੈਗੰਬਰਾਂ ਨੇ ਬਣਾਏ ਨੇ, ਅਸੂਲ ਦਿੱਤੇ ਆ, ਮੈਂ ਨਹੀਂ ਕਹਿੰਦਾ ਵੀ ਗ੍ਰੰਥ ਲਿਖੇ ਆ, ਜਿਨ੍ਹਾਂ ਨੇ ਵੀ ਜ਼ਿੰਦਗੀ ਦੇ ਨਵੇਂ ਅਸੂਲ ਦਿੱਤੇ ਆ, ਉਹ ਤੇ ਜਦੋਂ ਪੁਜਾਰੀ ਆ ਕੇ ਬੈਠੂਗਾ ਉਦੋਂ ਨੁਕਸਾਨ। ਤੁਸੀਂ ਜਿੰਨਾ ਮਰਜ਼ੀ ਵਧੀਆ ਗ੍ਰੰਥ ਲਿਖ ਲਓ, ਕਿਉਂਕਿ ਲਿਖੇ ਹੋਏ ਦੇ ਵਿੱਚ ਵਿਆਖਿਆਕਾਰ ਜਦੋਂ ਆਊਗਾ, ਉਹਦੀ ਵਿਆਖਿਆ ਦੇ ਵਿੱਚ ਸਾਰੀ ਗੱਲ ਪਈ ਹੈ। ਵੈਦਿਕ ਏਰਾ ਦੇ ਵਿੱਚ ਮੂਰਤੀ ਪੂਜਾ ਹੈ ਨਹੀਂ, ਉੱਦਾਂ ਮੂਰਤੀ ਪੂਜਾ ਹੈਗੀ। ਤੁਸੀਂ ਕਿਸੇ ਇੱਕ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਮੂਰਤੀਆਂ ਦੇ ਵਿੱਚ ਵੀ ਰੱਬ ਮਿਲ ਸਕਦਾ, ਬਿਨਾਂ ਮੂਰਤੀਆਂ ਤੋਂ ਵੀ ਰੱਬ ਮਿਲ ਸਕਦਾ। ਇਹ ਦੋ ਇੰਟਰਪ੍ਰੀਟੇਸ਼ਨ ਕਿਵੇਂ ਹੋ ਗਈਆਂ? ਇਦਾਂ ਹੀ ਬਾਕੀ ਜਗ੍ਹਾ ਦੇ ਉੱਤੇ ਹੈ। ਹੁਣ ਕਿਤੇ ਕਿਤੇ ਇਹ ਵੀ ਆ ਜਾਂਦਾ ਵੀ ਮੀਟ ਖਾਣਾ ਹੈ ਕਿ ਨਹੀਂ ਖਾਣਾ। ਕਿਤੇ ਮੀਟ ਖਾ ਕੇ ਵੀ ਤੁਸੀਂ ਉਸੇ ਧਰਮ ਦੇ ਹੀ ਹੋ, ਕਿਤੇ ਉਸੇ ਧਰਮ 'ਚ ਰਹਿੰਦੇ ਹੋਏ ਤੁਸੀਂ ਮੀਟ ਖਾ, ਹੱਥ ਵੀ ਨਹੀਂ ਲਾਉਣਾ।